ਅਸੀਂ ਤੁਹਾਨੂੰ ਬਹੁਤ ਟਾਈਮ ਤੋਂ ਜਾਣਦੇ ਹਾਂ ਤੇ ਬਹੁਤ ਟਾਈਮ ਤੋਂ, ਚਲੋ ਆਪਣੇ ਫੀਲਡ ਬਹੁਤ ਨੇੜੇ ਨੇੜੇ ਆ, ਮੀਡੀਆ, ਕਲਾਕਾਰ ਲੋਕ, ਫਿਲਮ ਮੇਕਰ, ਸਾਰੇ ਆਪਾਂ ਬਹੁਤ ਨੇੜੇ ਨੇੜੇ ਰਹਿੰਦੇ ਹਾਂ, ਕਿਉਂਕਿ ਆਪਣੀਆਂ ਖਬਰਾਂ ਮੈਨੂੰ ਲੱਗਦਾ ਇੱਕ ਦੂਜੇ ਦੇ ਥਰੂ ਹੀ ਪਾਸ ਹੁੰਦੀਆਂ ਨੇ। ਸੋ ਅਸੀਂ ਤੁਹਾਨੂੰ ਬਹੁਤ ਪਿਆਰ ਕਰਦੇ ਹਾਂ, ਸਤਿਕਾਰ ਕਰਦੇ ਹਾਂ ਤੇ ਤੁਹਾਨੂੰ ਕਾਫੀ ਹੱਦ ਤੱਕ ਜਾਣਦੇ ਹਾਂ। ਤੇ ਆਹ ਜੋ ਜ਼ਿੰਦਗੀ ਦਾ ਸਫ਼ਰ ਹੈ ਨਾ, ਮੈਨੂੰ ਲੱਗਦਾ ਆਪਾਂ ਇੱਕ ਜੌਨਰ ਦੇ ਖਿਡਾਰੀ ਹੋਈ ਹਾਂ ਕਿ ਤੱਤੀਆਂ ਹਵਾਵਾਂ ਵੀ ਆਉਂਦੀਆਂ, ਪਰ ਉਹਦੇ ਨਾਲ ਨਾਲ ਇਹ ਹੈ ਕਿ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਜਿੱਥੇ ਜਿੱਥੇ ਵੀ ਆਪਾਂ ਦੋਨੇ ਭਰਾਵਾਂ ਨੂੰ ਸੁਣਨ ਵਾਲੇ ਬੈਠੇ ਆ ਨਾ, ਬਹੁਤ ਪਿਆਰ ਕਰਦੇ ਆ ਲੋਕ ਆਪਾਂ ਨੂੰ। ਹੈ ਇੱਕ ਸੋਸ਼ਲ ਮੀਡੀਆ, ਜਿਵੇਂ ਤੁਸੀਂ ਪਹਿਲਾਂ ਗੱਲ ਕਰਕੇ ਹਟੇ ਆਪਾਂ ਆਫ ਏਅਰ, ਕਿ ਸਮਾਜ ਇਹੀ ਨਹੀਂ ਹੈਗਾ ਸਾਰਾ, ਹਨਾ।
ਹੂੰ।
ਅਸੀਂ ਗਲਤੀ ਕਰੀ ਬੈਠੇ ਆ ਬਹੁਤ ਸਾਰੇ ਸੱਜਣ, ਆਪਾਂ ਇਹ ਇਸ ਭੁਲੇਖੇ 'ਚ ਹੈ ਕਿ ਸੋਸ਼ਲ ਮੀਡੀਆ ਹੀ ਸਮਾਜ ਹੈ। ਪੰਜਾਬ ਤਾਂ ਪਿੰਡਾਂ 'ਚ ਵਸਦਾ ਹੈ, ਹੈਂ, ਇਹ ਤਾਂ ਮਿੱਟੀ ਦੀ ਉਪਜੀ ਹੋਰ ਹੈ। ਅਸੀਂ ਭਲੇ ਲੋਕ ਹਾਂ, ਬਹੁਤ ਸਹਿਜ ਲੋਕ ਹੈ, ਹੈਂ, ਤੇ ਇਸ ਕਰਕੇ ਚੜ੍ਹਦੀ ਕਲਾ 'ਚੋਂ ਤੁਸੀਂ ਹੈਂ। ਅੱਜ ਆਪਾਂ ਹੁਣ ਘੰਟਾ ਡੇਢ ਘੰਟਾ ਹੋ ਗਿਆ ਚਾਹ ਵੀ ਪੀਤੀ ਹੈ, ਤੇ ਚਿਹਰੇ 'ਤੇ ਮੁਸਕਰਾਹਟ ਇੱਦਾਂ ਹੀ ਰੱਖਿਓ। ਤੇ ਆਹ ਸਫ਼ਰ ਜਿੱਦਾਂ ਤੁਸੀਂ ਹੁਣ ਇੱਕ ਵਾਰ ਫੇਰ ਸ਼ੁਰੂ ਕਰਨ ਲੱਗੇ ਹੋ, ਦੇਖੋ ਬੁਲੰਦੀਆਂ 'ਤੇ ਜਾਣਾ।
ਬਹੁਤ ਸ਼ੁਕਰੀਆ,
ਤੇ ਬਸ ਤੁਸੀਂ ਜੋ ਤੁਹਾਡੇ ਅੰਦਰ ਸੱਚ ਹੈ, ਜਿਸ ਤੁਸੀਂ ਚਿਣਗ ਨੂੰ ਲੈ ਕੇ ਲੱਗੇ ਹੋਏ ਹੋ, ਬਸ ਇਹ ਚਿਣਗ ਨਾ ਛੱਡਿਓ। ਅਸੀਂ ਸਾਰੇ ਭਰਾ ਤੁਹਾਡੇ ਨਾਲ ਦਿਨ ਰਾਤ ਖੜ੍ਹੇ ਹਾਂ ਤੇ ਪ੍ਰਮਾਤਮਾ ਭਲਾ ਹੀ ਕਰੂਗਾ। ਤੇ ਸੱਚਿਆਂ ਦੇ ਨਾਲ ਉਹ ਹਮੇਸ਼ਾ ਖੜ੍ਹਿਆ ਬਾਈ। ਤੇ ਸੱਚਿਆਂ ਨਾਲ ਇਹ ਵੀ ਹੋਈਆਂ ਕਿ ਮੁਸੀਬਤਾਂ ਆਈਆਂ ਹੀ ਆਈਆਂ, ਫਿਰ ਇਮਤਿਹਾਨ ਹੋਣਗੇ, ਘਰੋਂ ਬਾਹਰ ਨਿਕਲਾਂਗੇ। ਸੋ ਇਸ ਕਰਕੇ ਤੁਹਾਡੀ, ਤੁਹਾਡੇ ਪਰਿਵਾਰ ਦੀ, ਸਾਡੀ ਭੈਣ ਜੀ ਹੋਰਾਂ ਦੀ, ਬੱਚਿਆਂ ਦੀ, ਸਭ ਦੀ ਅਸੀਂ ਸੁੱਖ ਮੰਗਦੇ ਹਾਂ। ਤੇ ਅਦਾਰਿਆਂ ਨੂੰ ਇਸੇ ਤਰ੍ਹਾਂ ਫਿਰ ਇੱਕ ਵਾਰ ਐਸਟੈਬਲਿਸ਼ ਕਰੋ ਤੇ ਜਿੱਥੇ ਵੀ ਸਾਡੀ ਲੋੜ ਪੈਂਦੀ ਹੈ ਸਾਨੂੰ ਆਵਾਜ਼ ਮਾਰ ਲਿਓ, ਅਸੀਂ ਤੁਹਾਡੇ ਛੋਟੇ ਭਰਾ ਹਾਂ, ਅਸੀਂ ਹਾਜ਼ਰ ਹਾਂ।
ਬਹੁਤ ਸ਼ੁਕਰੀਆ, ਬਹੁਤ ਮੁਹੱਬਤ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।